Welcome to Punjabi Job Studios Educational Channel.
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅੱਠਵੀਂ ਪਾਸ ਲਈ ਭਰਤੀ, ਪੀਅਨ ਦੀ ਭਰਤੀ। ਦੋਸਤੋ, ਕਈ ਵਾਰ ਕੋਈ ਘੱਟ ਪੜ੍ਹਿਆ ਲਿਖਿਆ ਹੁੰਦਾ, ਕਿਸੇ ਮਜਬੂਰੀ ਕਰਕੇ ਜ਼ਿਆਦਾ ਪੜ੍ਹਾਈ ਨਹੀਂ ਕੀਤੀ ਜਾਂਦੀ, ਤਾਂ ਉਹਨਾਂ ਲਈ ਬਹੁਤ ਸੁਨਹਿਰੀ ਮੌਕਾ ਹੈ ਇਹ, ਕਿਉਂਕਿ ਇਸ ਦੇ ਵਿੱਚ ਜੋ ਤੁਹਾਡੀ ਤਨਖਾਹ ਹੋਏਗੀ ਉਹ ਬਾਰਾਂ ਹਜ਼ਾਰ ਪਲੱਸ ਹੋਵੇਗੀ। ਦੋਸਤੋ, ਇਹ ਭਰਤੀ ਕਿਵੇਂ ਅਪਲਾਈ ਕਰਨੀ ਹੈ, ਆਨਲਾਈਨ ਕਰਨੀ ਹੈ ਜਾਂ ਆਫਲਾਈਨ ਕਰਨੀ ਹੈ, ਇਸ ਦੇ ਵਿੱਚ ਏਜ ਲਿਮਿਟ ਕਿੰਨੀ ਰੱਖੀ ਗਈ ਹੈ, ਇਹ ਭਰਤੀ ਕਿੱਥੋਂ ਦੀ ਜਾਂ ਕਿਹੜੇ ਡਿਪਾਰਟਮੈਂਟ ਦੀ ਹੈ, ਇਹ ਸਾਰੀਆਂ ਜਾਣਕਾਰੀਆਂ ਇਸ ਭਰਤੀ ਸੰਬੰਧੀ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਾਂਗੇ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਅਤੇ ਬਿਲਕੁਲ ਵੀ ਸਕਿਪ ਨਾ ਕਰਿਓ, ਤਾਂ ਕਿ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਨਾ ਹੋ ਜਾਵੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ punjab ਅਤੇ ਸੈਂਟਰ ਸਰਕਾਰ ਵੱਲੋਂ ਕੋਈ ਵੀ ਨਵੀਂ update ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਤੁਹਾਡਾ ਸਮਾਂ ਖਰਾਬ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਅਤੇ ਦੋਸਤੋ, ਦੇਖ ਸਕਦੇ ਹੋ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਹ ਨੋਟੀਫਿਕੇਸ਼ਨ P A U Ludhiana ਵੱਲੋਂ ਤੀਹ ਨੌ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ ਸੀ ਅਤੇ ਇਸ ਨੋਟੀਫਿਕੇਸ਼ਨ ਦੇ ਵਿੱਚ ਸੈਨੀਟੇਸ਼ਨ ਹੈਲਪਰ ਦੀ ਡਿਮਾਂਡ ਕੀਤੀ ਗਈ ਹੈ, ਜਿਸ ਦੀ ਆਖਰੀ ਮਿਤੀ ਹੋਏਗੀ ਉਨੱਤੀ ਦਸ ਦੋ ਹਜ਼ਾਰ ਪੱਚੀ। ਦੋਸਤੋ, ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਉਹ ਮੈਂ ਸਾਰਾ ਚੰਗੀ ਤਰ੍ਹਾਂ ਅੱਗੇ ਵੀਡੀਓ ਦੇ ਵਿੱਚ ਸਮਝਾਵਾਂਗਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਜ਼ਰੂਰੀ ਜਾਣਕਾਰੀਆਂ ਦੱਸ ਦਵਾਂ ਇਸ ਭਰਤੀ ਬਾਰੇ। ਦੋਸਤੋ, ਇਹ ਜੋ ਭਰਤੀ ਹੈ ਇਹ ਸੈਨੀਟੇਸ਼ਨ ਹੈਲਪਰ ਦੀ ਭਰਤੀ ਹੈ ਅਤੇ ਤੁਹਾਡੀ ਜੋ ਤਨਖਾਹ ਰਹੇਗੀ ਉਹ ਫਿਕਸ ਰਹੇਗੀ। ਇਸ ਦੇ ਵਿੱਚ ਗਿਆਰਾਂ ਹਜ਼ਾਰ ਤਿੰਨ ਸੌ ਨੱਬੇ ਪਲੱਸ ਅੱਠ ਸੌ ਰੁਪਇਆ ਐਡੀਸ਼ਨਲ ਮਿਲੇਗੀ ਹਰ ਇੱਕ ਮਹੀਨੇ। ਅਤੇ ਦੋਸਤੋ, ਇਹ ਜੋ ਭਰਤੀ ਹੈ ਇਹ ਕੰਟਰੈਕਟ ਬੇਸ ਤੇ ਭਰਤੀ ਹੈ, ਪੱਕੀ ਭਰਤੀ ਨਹੀਂ ਹੈ। ਅਗਰ ਤੁਹਾਡਾ ਕੰਮ ਕਰਨ ਦਾ ਤਰੀਕਾ ਇਹਨਾਂ ਨੂੰ ਵਧੀਆ ਲੱਗਿਆ ਤਾਂ ਤੁਹਾਡੀ ਇਹ job ਜੋ ਹੈ ਇਹ ਪੱਕੀ ਹੋ ਸਕਦੀ ਹੈ। ਦੋਸਤੋ, ਇਹ ਭਰਤੀ ਦਾ ਕੰਟਰੈਕਟ ਯਾਨੀ ਕਿ ਠੇਕਾ ਕਿੰਨੇ ਸਮੇਂ ਦਾ ਹੋਵੇਗਾ, ਇਹ ਜਾਣਕਾਰੀ ਇਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਨਹੀਂ ਦਿੱਤੀ ਹੋਈ। ਸੋ ਹੋ ਸਕਦਾ ਵੀ ਇਹ ਜੋ ਨੌਕਰੀ ਹੈ ਇਹ ਲੰਮੇ ਸਮੇਂ ਤੱਕ ਵੀ ਚੱਲ ਸਕਦੀ ਹੈ, ਯਾਨੀ ਕਿ ਇਸ ਦਾ ਠੇਕਾ ਲੰਮੇ ਸਮੇਂ ਦਾ ਵੀ ਹੋ ਸਕਦਾ ਹੈ। ਅੱਗੇ ਦੋਸਤੋ ਗੱਲ ਕਰ ਲੈਂਦੇ ਹਾਂ ਇਸ ਲਈ ਯੋਗਤਾ ਬਾਰੇ। ਦੋਸਤੋ, ਇਸ ਦੇ ਵਿੱਚ ਜੋ ਯੋਗਤਾ ਚਾਹੀਦੀ ਹੈ ਉਹ ਅੱਠਵੀਂ ਪਾਸ ਚਾਹੀਦੀ ਹੈ Punjabi ਦੇ ਨਾਲ, ਯਾਨੀ ਕਿ ਅੱਠਵੀਂ ਦੇ ਵਿੱਚ ਤੁਹਾਡਾ Punjabi ਦਾ ਪੇਪਰ ਪਾਸ ਹੋਵੇ। ਅਗਰ ਤੁਸੀਂ ਅਨਪੜ੍ਹ ਹੋ ਤਾਂ ਤੁਹਾਡਾ ਇਸ ਕੰਮ ਦਾ ਦਸ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਉਮਰ ਦੋਸਤੋ ਇਸ ਦੇ ਵਿੱਚ ਅਠਾਰਾਂ ਤੋਂ ਅਠਵੰਜਾ ਸਾਲ ਤੱਕ ਦੀ ਰੱਖੀ ਗਈ ਹੈ ਅਤੇ ਜੋ punjab ਸਰਕਾਰ ਦੇ ਰੂਲਸ ਦੇ ਮੁਤਾਬਕ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਮਿਲੇਗੀ, ਯਾਨੀ ਕਿ ਉਮਰ ਦੇ ਵਿੱਚ ਤੁਹਾਨੂੰ ਛੋਟ ਮਿਲ ਸਕਦੀ ਹੈ। ਦੋਸਤੋ, ਇਸ ਦੇ ਵਿੱਚ ਜੋ ਕੰਮ ਰਹੇਗਾ ਤੁਹਾਡਾ ਉਹ ਰਹੇਗਾ ਸਵੀਪਿੰਗ ਅਤੇ ਕਲੀਨਿੰਗ, ਯਾਨੀ ਕਿ ਸਾਫ਼ ਸਫਾਈ ਦਾ ਵੀ ਕੰਮ ਰਹੇਗਾ ਅਤੇ ਦਫ਼ਤਰੀ ਕੰਮ ਵੀ ਤੁਹਾਡੇ ਤੋਂ ਲਏ ਜਾਣਗੇ, ਜਿਵੇਂ ਕਿ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਫਾਈਲਾਂ ਪਹੁੰਚਾਉਣ ਦਾ ਕੰਮ। ਹੁਣ ਦੋਸਤੋ ਦੱਸ ਦਿੰਦੇ ਹਾਂ ਵੀ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ। ਦੋਸਤੋ, ਇਹ ਜੋ ਭਰਤੀ ਹੈ ਇਹ ਆਫਲਾਈਨ ਅਪਲਾਈ ਹੋਏਗੀ, ਯਾਨੀ ਕਿ ਆਨਲਾਈਨ ਇਸ ਭਰਤੀ ਦੇ ਫਾਰਮ ਨਹੀਂ ਭਰੇ ਜਾਣਗੇ। ਦੋਸਤੋ, ਆਫਲਾਈਨ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਉਹ ਮੈਂ ਤੁਹਾਨੂੰ ਸਾਰਾ ਸੌਖੇ ਤਰੀਕੇ ਨਾਲ ਸਮਝਾ ਦਿੰਦਾ।
ਇੱਕ ਸਫੇਦ ਪੇਪਰ ਲੈਣਾ ਹੈ ਦੋਸਤੋ, ਉਸ ਦੇ ਉੱਪਰ ਆਪਣੀ ਸਾਰੀ ਜਾਣਕਾਰੀ ਲਿਖ ਦੇਣੀ ਹੈ, ਯਾਨੀ ਕਿ ਤੁਹਾਡਾ ਨਾਮ, ਤੁਹਾਡੀ ਉਮਰ ਅਤੇ ਡੇਟ ਆਫ ਬਰਥ। ਮੁੱਕਦੀ ਗੱਲ ਦੋਸਤੋ, ਤੁਸੀਂ ਕਿਸੇ ਵੀ ਕੈਫੇ ਤੇ ਜਾ ਕੇ ਆਪਣਾ ਇੱਕ ਰੈਜ਼ਿਊਮੇ ਬਣਵਾ ਸਕਦੇ ਹੋ। ਦੋਸਤੋ, ਜੋ ਤੁਸੀਂ ਰੈਜ਼ਿਊਮ ਬਣਵਾਉਣਾ ਹੈ, ਉਸ ਦੇ ਵਿੱਚ ਆਪਣਾ ਮੋਬਾਈਲ ਨੰਬਰ ਤੁਸੀਂ ਉਹੀ ਦਿਓ ਜਿਹੜਾ ਇਸ ਸਮੇਂ ਤੁਹਾਡੇ ਕੋਲ ਚੱਲ ਰਿਹਾ ਹੋਵੇ, ਕਿਉਂਕਿ ਅਗਰ ਤੁਹਾਡੀ ਸਿਲੈਕਸ਼ਨ ਹੋ ਗਈ ਤਾਂ ਤੁਹਾਨੂੰ ਉਸੇ ਮੋਬਾਈਲ ਨੰਬਰ ਉੱਤੇ ਸੰਪਰਕ ਕੀਤਾ ਜਾਵੇਗਾ ਤੁਹਾਡੇ ਨਾਲ, ਜੋ ਮੋਬਾਈਲ ਨੰਬਰ ਤੁਸੀਂ ਰੈਜ਼ਿਊਮ ਵਿੱਚ ਦਵੋਗੇ। ਉਸ ਰੈਜ਼ਿਊਮ ਵਿੱਚ ਤੁਹਾਡਾ ਨਾਮ, ਤੁਹਾਡੀ ਜਨਮ ਮਿਤੀ, ਤੁਹਾਡੀ ਉਮਰ, ਤੁਹਾਡਾ ਸਾਰਾ ਪਤਾ, ਐਡਰੈਸ ਉਹੀ ਲਿਖਿਓ ਜੋ ਤੁਹਾਡੇ ਆਧਾਰ ਕਾਰਡ ਦੇ ਉੱਪਰ ਹੈ। ਤੁਹਾਡੀ ਪੜ੍ਹਾਈ ਦੀ ਸਾਰੀ ਹੀ ਜਾਣਕਾਰੀ ਉਸ ਰੈਜ਼ਿਊਮ ਦੇ ਉੱਪਰ ਲਿਖ ਦਿਓ ਅਤੇ ਅਗਰ ਤੁਸੀਂ ਕਿਤੇ ਕੰਮ ਕੀਤਾ ਹੋਇਆ ਹੈ ਪਹਿਲਾਂ, ਤਾਂ ਤੁਸੀਂ ਆਪਣਾ ਐਕਸਪੀਰੀਅੰਸ ਵੀ ਉਸ ਰੈਜ਼ਿਊਮ ਦੇ ਵਿੱਚ ਲਿਖ ਸਕਦੇ ਹੋ ਅਤੇ ਰੈਜ਼ਿਊਮ ਦੇ ਵਿੱਚ ਆਪਣੀ ਇੱਕ ਫੋਟੋ ਚਿਪਕਾ ਦੇਣੀ ਹੈ। ਫੋਟੋ ਜੋ ਹੈ ਉਹ ਸੱਜੀ ਸਾਈਡ ਉੱਪਰਲੇ ਸਾਈਡ ਚਿਪਕਾਇਓ ਅਤੇ ਜੋ ਫੋਟੋ ਦਾ ਤੁਹਾਡਾ ਸਾਈਜ਼ ਹੋਣਾ ਚਾਹੀਦਾ ਹੈ, ਉਹ ਪਾਸਪੋਰਟ ਸਾਈਜ਼ ਫੋਟੋ ਹੋਣੀ ਚਾਹੀਦੀ ਹੈ। ਇਹ ਤਾਂ ਦੋਸਤੋ ਹੋ ਗਿਆ ਤੁਹਾਡਾ ਰੈਜ਼ਿਊਮ ਰੈਡੀ। ਅਤੇ ਹੁਣ ਗੱਲ ਕਰ ਲੈਂਦੇ ਹਾਂ ਆਪਾਂ ਤੁਹਾਡੇ ਜੋ ਦਸਤਾਵੇਜ਼ ਚਾਹੀਦੇ ਹਨ ਉਹਨਾਂ ਬਾਰੇ। ਦੋਸਤੋ, ਇਸ ਦੇ ਵਿੱਚ ਤੁਸੀਂ ਆਪਣਾ ਆਧਾਰ card, PAN card, voter card, ਤੁਹਾਡੇ ਪੜ੍ਹਾਈ ਦੇ ਦਸਤਾਵੇਜ਼, ਜਿਵੇਂ ਕਿ ਅਗਰ ਤੁਸੀਂ ਅੱਠਵੀਂ ਕੀਤੀ ਹੈ ਤਾਂ ਤੁਸੀਂ ਅੱਠਵੀਂ ਦਾ ਸਰਟੀਫਿਕੇਟ ਨਾਲ ਲਗਾ ਦਿਓ। ਅਗਰ ਤੁਹਾਡਾ ਕੋਈ ਐਕਸਪੀਰੀਅੰਸ ਹੈ ਤਾਂ ਤੁਸੀਂ ਉਹਨਾਂ ਦੀ ਵੀ ਫੋਟੋਕਾਪੀ ਕਰਵਾ ਲਿਓ। ਇਹ ਸਾਰੇ ਹੀ ਡਾਕੂਮੈਂਟਸ ਦੀ ਫੋਟੋਕਾਪੀ ਕਰਵਾ ਕੇ ਅਤੇ ਉਹਨਾਂ ਦੇ ਉੱਪਰ ਆਪਣੇ ਸਾਈਨ ਕਰ ਦਿਓ, ਫੋਟੋਕਾਪੀਆਂ ਦੇ ਉੱਪਰ ਆਪਣੇ ਸਾਈਨ ਕਰ ਦਿਓ ਅਤੇ ਇਸ ਜੋ ਰੈਜ਼ਿਊਮ ਹੈ ਤੁਹਾਡਾ, ਉਸ ਦੇ ਨਾਲ ਨੱਥੀ ਕਰਕੇ ਉਸ ਦੇ ਦੋ ਫੋਲਡ ਲਗਾਉਣੇ ਹਨ ਅਤੇ ਐਨਵਲਪ ਦੇ ਵਿੱਚ ਪਾ ਦਿਓ। ਅਤੇ ਦੋਸਤੋ, ਇਸ ਦੇ ਨਾਲ ਹੀ ਜੋ ਇਸ ਦੀ ਫੀਸ ਰਹੇਗੀ, ਅਪਲਾਈ ਕਰਨ ਦੀ ਫੀਸ ਰਹੇਗੀ, ਉਹ ਡਿਮਾਂਡ ਡਰਾਫਟ ਰਾਹੀਂ ਜਾਵੇਗੀ। ਤੁਸੀਂ ਡਾਕ ਘਰ ਦੇ ਵਿੱਚ ਚਲੇ ਜਾਇਓ, ਡਾਕ ਘਰ ਦੇ ਵਿੱਚ ਜਾ ਕੇ ਤੁਸੀਂ ਪੁੱਛ ਲਿਓ ਵੀ ਡਿਮਾਂਡ ਡਰਾਫਟ ਲੈਣਾ ਹੈ। ਡੇਢ ਸੌ ਰੁਪਏ ਦਾ ਡਿਮਾਂਡ ਡਰਾਫਟ ਜੋ ਹੈ ਉਹ ਲੈਣਾ ਹੈ ਤੁਸੀਂ ਅਤੇ ਜਿਸ ਦੇ ਨਾਮ ਦੇ ਉੱਪਰ ਲੈਣਾ ਹੈ ਉਹ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ ਹਾਂ, ਕੰਪਟਰੋਲਰ ਪੀ ਏ ਯੂ ਲੁਧਿਆਣਾ, ਇਸ ਨਾਮ ਦੇ ਉੱਪਰ ਤੁਸੀਂ ਆਪਣਾ ਡਿਮਾਂਡ ਡਰਾਫਟ ਬਣਾਉਣਾ ਹੈ ਅਤੇ ਉਸ ਡਿਮਾਂਡ ਡਰਾਫਟ ਨੂੰ ਵੀ ਇਸ ਐਨਵਲਪ ਦੇ ਵਿੱਚ ਪਾ ਦੇਣਾ ਹੈ, ਉਹ ਜਿਹੜੇ ਐਨਵਲਪ ਦੇ ਵਿੱਚ ਤੁਸੀਂ ਆਪਣਾ ਰਿਜ਼ਿਊਮ ਅਤੇ ਤੁਸੀਂ ਆਪਣੇ ਸਾਰੇ ਦਸਤਾਵੇਜ਼ ਪਾਏ ਹਨ। ਅਤੇ ਦੋਸਤੋ, ਉਸ ਐਨਵਲਪ ਦੇ ਵਿੱਚ ਆਪਣੀ ਇੱਕ ਪਾਸਪੋਰਟ ਸਾਈਜ਼ ਅਲੱਗ ਤੋਂ ਫੋਟੋ ਵੀ ਪਾ ਦਿਓ ਅਤੇ ਜੋ ਐਨਵਲਪ ਦੇ ਉੱਪਰ ਐਡਰੈਸ ਲਿਖਣਾ ਹੈ ਉਹ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਦਿੰਦਾ। ਦੋਸਤੋ, ਇਹ ਐਡਰੈਸ ਜੋ ਤੁਸੀਂ ਇਸ ਸਮੇਂ ਸਕਰੀਨ ਤੇ ਦੇਖ ਰਹੇ ਹੋ, ਇਹੀ ਐਡਰੈਸ ਤੁਸੀਂ ਐਨਵਲਪ ਦੇ ਉੱਪਰ ਲਿਖਣਾ ਹੈ: To all the deans, directors, officers of university, associate directors of K V K S, heads of departments, P A U Ludhiana and outstation. ਇਹ ਜੋ ਨੀਚੇ ਲਿਖਿਆ ਹੈ ਦੋਸਤੋ, ਮੈਮੋ ਨੰਬਰ ਇੰਨਾ ਇੰਨਾ ਇੰਨਾ, ਡੇਟਡ ਲੁਧਿਆਣਾ, ਇਹ ਜੋ ਮਿਤੀ ਲਿਖੀ ਗਈ ਹੈ ਤੀਹ ਨੌ ਦੋ ਹਜ਼ਾਰ ਪੱਚੀ, ਇਹ ਵੀ ਤੁਸੀਂ ਐਨਵਲਪ ਦੇ ਉੱਪਰ ਲਿਖ ਦੇਣੀ ਹੈ।
ਅਗਰ ਤੁਹਾਨੂੰ ਲਿਖਣਾ ਨਹੀਂ ਆਉਂਦਾ ਜਾਂ ਤੁਸੀਂ ਅਨਪੜ੍ਹ ਹੋ, ਤਾਂ ਤੁਸੀਂ ਕਿਸੇ ਕੈਫੇ ਵਾਲੇ ਤੋਂ ਵੀ ਲਿਖਵਾ ਸਕਦੇ ਹੋ। ਅਤੇ ਇਹ ਐਨਵਲਪ ਤੁਸੀਂ ਇਸ ਐਡਰੈਸ ਦੇ ਉੱਪਰ ਪੋਸਟ ਕਰ ਦੇਣਾ ਹੈ, ਜੋ ਹੁਣੇ-ਹੁਣੇ ਮੈਂ ਤੁਹਾਨੂੰ ਦੱਸਿਆ ਹੈ। ਅਤੇ ਜੋ ਡਾਕ ਭੇਜਣੀ ਹੈ, ਉਹ ਤੁਸੀਂ ਰਜਿਸਟਰਡ ਡਾਕ ਭੇਜਣੀ ਹੈ, ਸਿੰਪਲ ਡਾਕ ਨਹੀਂ ਭੇਜਣੀ, ਰਜਿਸਟਰਡ ਡਾਕ ਹੀ ਭੇਜਣੀ ਹੈ। ਅਤੇ ਦੋਸਤੋ, ਧਿਆਨ ਰੱਖਿਓ ਵੀ ਜਦੋਂ ਤੁਸੀਂ ਡਾਕ ਭੇਜ ਰਹੇ ਹੋ, ਤਾਂ ਉਹ ਤੁਸੀਂ ਉਸ ਹਿਸਾਬ ਨਾਲ ਭੇਜਿਓ ਵੀ ਇਸ ਭਰਤੀ ਦੀ ਜੋ ਆਖਰੀ ਮਿਤੀ ਹੈ ਉਨੱਤੀ ਦਸ ਦੋ ਹਜ਼ਾਰ ਪੱਚੀ, ਉਸ ਤੋਂ ਪਹਿਲਾਂ ਪਹਿਲਾਂ ਡਾਕ ਆਪਣੇ ਟਿਕਾਣੇ ਤੇ ਪਹੁੰਚ ਜਾਵੇ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਪੀ ਏ ਯੂ ਲੁਧਿਆਣਾ ਵਿਖੇ ਜੋ ਸੈਨੀਟੇਸ਼ਨ ਹੈਲਪਰ ਦੀ ਭਰਤੀ ਨਿਕਲੀ ਹੈ ਉਸ ਬਾਰੇ। ਦੋਸਤੋ, ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਅਗਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਨਾਲ ਤੁਸੀਂ ਸੰਤੁਸ਼ਟ ਹੋ, ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਇਸ ਵੀਡੀਓ ਨੂੰ ਤੁਸੀਂ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਓ ਜਿਹੜੇ ਕਿਸੇ ਮਜਬੂਰੀ ਕਾਰਨ ਜ਼ਿਆਦਾ ਨਹੀਂ ਪੜ੍ਹ ਸਕੇ ਅਤੇ ਘੱਟ ਪੜ੍ਹੇ ਲਿਖੇ ਹਨ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਜ਼ਿੰਦਗੀ ਬਦਲ ਜਾਵੇ। ਦੋਸਤੋ, ਅਗਰ ਸਾਡੀ ਵੀਡੀਓ ਦੇਖ ਕੇ ਕੋਈ ਫਾਰਮ ਅਪਲਾਈ ਕਰਦੇ ਨੇ ਅਤੇ ਉਹ ਸਿਲੈਕਟ ਹੋ ਜਾਂਦੇ ਨੇ ਤੇ ਨੌਕਰੀ ਲੱਗ ਜਾਂਦੀ ਹੈ ਉਹਨਾਂ ਦੀ, ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਇਸ ਦੇ ਨਾਲ ਸਾਨੂੰ ਵੀ ਖੁਸ਼ੀ ਹੋਵੇਗੀ ਕਿ ਸਾਡੀ ਵੀਡੀਓ ਦੇ ਨਾਲ ਕਿਸੇ ਦੀ ਜ਼ਿੰਦਗੀ ਦੇ ਵਿੱਚ ਚਾਨਣ ਹੋਇਆ ਹੈ। ਚਲੋ ਦੋਸਤੋ, ਅੱਜ ਦੀ update ਦੇ ਵਿੱਚ ਇੰਨਾ ਹੀ ਸੀ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।